ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਰਬਜੀਤ ਕੌਰ ਅੱਜ ਤੁਹਾਡੇ ਵਾਸਤੇ ਬੜਾ ਵਧੀਆ ਵਿਸ਼ਾ ਲੈ ਕੇ ਆਈ ਹਾਂ ਜੀ। ਵਿਸ਼ਾ ਆਪਣਾ ਹੈ ਜੀ ਅੱਧਖੜ ਉਮਰ ਦੀਆਂ ਨਿਸ਼ਾਨੀਆਂ। ਚਲੋ ਗੱਲ ਕਰਦੇ ਹਾਂ ਜੀ। ਅੱਧਖੜ ਉਮਰ ਦੀ ਪਹਿਲੀ ਨਿਸ਼ਾਨੀ ਕੀ ਆ? ਜਦੋਂ ਤੁਹਾਡੇ ਬੱਚੇ ਤੁਹਾਡੇ ਬਣਾਏ ਹੋਏ ਕੱਪੜੇ, ਨਵੇਂ ਕੱਪੜੇ ਉਹ ਪਾਉਣ ਲੱਗ ਜਾਣ, ਮਤਲਬ ਤੁਹਾਡੇ ਕੱਪੜੇ ਉਹਨਾਂ ਨੂੰ ਮੇਚ ਆਉਣ ਲੱਗ ਜਾਣ। ਕਹਿੰਦੇ ਜਦੋਂ ਤੁਸੀਂ ਆਪਣੇ ਚੰਗੇ ਸਸਤੇ ਜ਼ਮਾਨੇ ਦੀਆਂ ਗੱਲਾਂ ਕਿ ਸਾਡੇ ਤਾਂ ਐਂ ਹੁੰਦਾ ਸੀ, ਅਸੀਂ ਤਾਂ ਐਂ ਕਰਦੇ ਸੀ, ਉਹਨਾਂ ਨੂੰ ਸੁਣਾਉਣ ਲੱਗ ਜਾਓ, ਇਹ ਦੂਜੀ ਨਿਸ਼ਾਨੀ ਆ। ਜਦੋਂ ਤੁਸੀਂ ਬਾਜ਼ਾਰ 'ਚ ਜਾ ਰਹੇ ਹੋ ਤਾਂ ਬੱਚੇ ਤੁਹਾਨੂੰ ਅੰਕਲ ਤੇ ਆਂਟੀ ਕਹਿ ਕੇ ਬੁਲਾਉਣ ਲੱਗ ਜਾਣ। ਕਹਿੰਦੇ ਜਦੋਂ ਨਵਾਂ ਕੋਈ ਗਾਣਾ ਆਇਆ ਜਾਂ ਨਵੇਂ ਸੰਗੀਤ ਉੱਚੀ ਚੱਲ ਰਿਹਾ ਤਾਂ ਤੁਹਾਨੂੰ ਸੰਗੀਤ ਨਹੀਂ, ਰੌਲਾ ਲੱਗਣ ਲੱਗ ਜਾਣ। ਕਹਿੰਦੇ ਜਦੋਂ ਆਪਣੇ ਜਮਾਤੀਆਂ ਦੇ ਆਉਣ ਤੇ ਤੁਹਾਡੇ ਘਰੇ ਤੁਹਾਡੇ ਜਮਾਤੀ ਆਏ ਆ ਤੇ ਤੁਹਾਡੇ ਬੱਚੇ ਤੁਹਾਨੂੰ ਕਹਿਣ ਲੱਗ ਜਾਣ ਕਿ ਜਾਓ ਤੁਸੀਂ ਸੈਰ ਕਰ ਆਓ, ਉੱਥੇ ਜਾ ਕੇ ਗੱਲਾਂ ਕਰ ਆਓ, ਠੀਕ ਹੈ। ਤੇ ਜਦੋਂ ਕੋਈ ਬੰਦਾ ਆਪਣੀ ਬਿਮਾਰੀ ਨੂੰ ਬੜੇ ਵੇਰਵਿਆਂ ਨਾਲ ਦੱਸਣ ਲੱਗ ਜਾਏ, ਠੀਕ ਹੈ। ਜਦੋਂ ਅਧਿਕ ਰੋਸ਼ਨੀ ਦੇ ਵਿੱਚ ਤੁਹਾਨੂੰ ਸ਼ੀਸ਼ਾ ਵੇਖਣਾ ਚੰਗਾ ਨਾ ਲੱਗੇ, ਤੇ ਜਦੋਂ ਤੁਸੀਂ ਮਹਿੰਗਾਈ ਦੀਆਂ ਗੱਲਾਂ ਕਰਨ ਲੱਗ ਜਾਓ ਵੀ ਜਿੰਨੇ 'ਚ ਹੁਣ ਤੁਸੀਂ ਤੁਹਾਡੇ ਜ ਹੁਣ ਤੁਹਾਡੇ ਜ਼ਮਾਨੇ 'ਚ ਇੱਕ ਸਮੋਸਾ ਹੁੰਦਾ ਨਾ, ਕਿ ਸਾਡੇ ਜ਼ਮਾਨੇ 'ਚ ਤਾਂ ਉਦੋਂ ਇੱਕ ਪਾਰਟੀ ਹੋ ਜਾਇਆ ਕਰਦੀ ਸੀ, ਠੀਕ ਹੈ ਜੀ। ਅਗਲੀ ਅੱਧਖੜ ਦੀ ਨਿਸ਼ਾਨੀ ਇਹ ਹੈ ਜੀ, ਜਦੋਂ ਤੁਸੀਂ ਉਹਨਾਂ ਕੱਪੜਿਆਂ ਨੂੰ ਬੜੇ ਪਿਆਰ ਨਾਲ ਵੇਖਦੇ ਹੋ ਕਿ ਜਿਹੜੇ ਤੁਸੀਂ ਪਤਲੇ ਹੋਣ ਤੇ ਪਾਉਂਦੇ ਸੀ, ਪਰ ਹੁਣ ਤੁਸੀਂ ਪਤਲੇ ਨਹੀਂ ਹੋ ਰਹੇ। ਕਹਿੰਦੇ ਜਦੋਂ ਜਨਮ ਦਿਨ ਚੰਗੇ ਨਹੀਂ ਲੱਗਦੇ, ਕਿਉਂਕਿ ਜਨਮ ਦਿਨ ਤੇ ਆਪਦੀ ਉਮਰ ਦੱਸਣੀ ਪੈਂਦੀ ਹੈ ਨਾ। ਕਹਿੰਦੇ ਜਦੋਂ ਸਾਹਮਣਿਓਂ ਨਹੀਂ, ਜਦੋਂ ਦੂਜੇ ਕਹਿੰਦੇ ਹਨ ਕਿ ਕਮੀਜ਼ ਨਾਲ ਤੁਸੀਂ, ਜਦੋਂ ਤੁਹਾਨੂੰ ਮਤਲਬ ਅਗਲਾ ਬੰਦਾ ਕੋਈ ਕਹਿੰਦਾ ਏ ਕਿ ਇਸ ਕਮੀਜ਼ ਨਾਲ ਤੁਸੀਂ ਦਸ ਸਾਲ ਘੱਟ ਲੱਗੋਗੇ, ਠੀਕ ਹੈ। ਕਹਿੰਦੇ ਜੇ ਤੁਸੀਂ ਅਸਲੀਅਤ 'ਚ ਜਾਣਨਾ ਚਾਹੁੰਦੇ ਹੋ ਕਿ ਤੁਸੀਂ ਕਿਹੋ ਜਿਹੇ ਲੱਗਦੇ ਹੋ, ਤਾਂ ਤੁਸੀਂ ਕੀ ਕਰੋ, ਆਪਦੇ ਸਕੂਲ ਦੇ ਕਿਸੇ ਜਮਾਤੀ ਨੂੰ ਮਿਲ ਲਓ। ਤੁਹਾਨੂੰ ਹਰ ਇੱਕ ਗੱਲ ਤੇ ਉਹ ਚਾਨਣਾ ਪਾ ਦੇਵੇਗਾ ਕਿ ਤੁਸੀਂ ਕਿਹੋ ਜਿਹੇ ਲੱਗਦੇ ਹੋ। ਇਹ ਸੀਗੀਆਂ ਅੱਧਖੜ ਉਮਰ ਦੀਆਂ ਨਿਸ਼ਾਨੀਆਂ ਕਿ ਸਾਨੂੰ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਦੀਆਂ ਨੇ, ਤਾਂ ਤੁਸੀਂ ਸਮਝ ਜਾਓ ਕਿ ਹੁਣ ਅਸੀਂ ਕੀ ਹੋ ਚੁੱਕੇ ਹਾਂ ਜੀ, ਹੁਣ ਅਸੀਂ ਅੱਧਖੜ ਉਮਰ 'ਚ ਆ ਚੁੱਕੇ ਹਾਂ ਤੇ ਸਾਨੂੰ ਸਿਆਣੇ ਬਣ ਜਾਣਾ ਚਾਹੀਦਾ ਆ, ਹੈ ਨਾ ਜੀ। ਐਵੇਂ ਹੀ ਆ ਜੀ, ਹਰ ਸਮੇਂ ਦਾ ਦੌਰ ਆ। ਕੱਲ੍ਹ ਆਪਾਂ ਛੋਟੇ ਸੀ, ਅੱਜ ਆਪਣੇ ਬੱਚੇ ਛੋਟੇ ਨੇ, ਅੱਜ ਆਪਣੇ ਮਾਪੇ ਬੁੱਢੇ ਨੇ, ਕੱਲ੍ਹ ਨੂੰ ਬਸ ਥੋੜ੍ਹੇ ਸਮੇਂ ਬਾਅਦ ਆਪਾਂ ਬੁੱਢੇ ਹੋ ਜਾਣਾ ਆ, ਹੈ ਨਾ ਜੀ। ਚਲੋ ਧਿਆਨ ਰੱਖੋ, ਸਿਆਣੇ ਬਣੋ, ਆਪਦਾ ਸਮਾਂ ਵਧੀਆ ਕੰਮਾਂ 'ਚ ਲਾਓ।
ਮਤਲਬ ਆਪਦਾ ਫਿਊਚਰ ਹੁਣ ਸਵਾਰਨ ਦੀ ਕੋਸ਼ਿਸ਼ ਕਰੋ। ਸਿਰਫ ਫਿਊਚਰ ਬਾਰੇ ਨਹੀਂ ਸੋਚਦੇ ਰਹਿਣਾ, ਅੱਜ ਨੂੰ ਵੀ ਸਵਾਰੋ, ਖੁਸ਼ ਰਹੋ। ਇਹ ਜ਼ਿੰਦਗੀ ਵਾਰ-ਵਾਰ ਨਹੀਂ ਮਿਲਣੀ। ਅੱਧਖੜ ਆਪਾਂ ਹੋ ਚੁੱਕੇ ਹਾਂ, ਕਿਉਂਕਿ ਇਹ ਜਿੰਨੀਆਂ ਗੱਲਾਂ ਨੇ ਸਾ ਆਪਣੇ ਸਾਰਿਆਂ ਤੇ ਢੁੱਕਦੀਆਂ ਨੇ, ਹੈ ਨਾ ਜੀ? ਚਲੋ, ਸਤਿ ਸ਼੍ਰੀ ਅਕਾਲ ਹੈ। ਉਮੀਦ ਹੈ ਤੁਹਾਨੂੰ ਇਹ ਗੱਲਾਂ ਪਸੰਦ ਆਈਆਂ ਹੋਣਗੀਆਂ। ਸਤਿ ਸ਼੍ਰੀ ਅਕਾਲ, ਧੰਨਵਾਦ।